ਹਾਂਜੀ ਦੋਸਤੋ, ਰੋਜ਼ ਦੀ ਤਰ੍ਹਾਂ ਪਹੁੰਚ ਗਏ ਹਾਂ ਆਪਾਂ ਸਬਜ਼ੀ ਮੰਡੀ ਦੇ ਵਿੱਚ ਤੇ ਕਰਾਂਗੇ ਸਬਜ਼ੀ ਦੇ ਰੇਟਾਂ ਬਾਰੇ ਗੱਲਬਾਤ ਤੇ ਦੱਸਾਂਗੇ ਕੀ ਵਧਿਆ ਤੇ ਕੀ ਘਟਿਆ। ਦੱਸਦੇ ਦੋਸਤੋ, ਸਬਜ਼ੀ ਦੇ ਰੇਟ ਬਹੁਤ ਹੀ ਜ਼ਿਆਦਾ ਵੱਧ ਗਏ ਹਨ। ਆਮ ਬੰਦੇ ਦੀ ਪਹੁੰਚ ਤੋਂ ਸਬਜ਼ੀ ਦੂਰ ਹੁੰਦੀ ਜਾ ਰਹੀ ਆ, ਜਾਣੀ ਕਿ ਮਹਿੰਗਾਈ ਬਹੁਤ ਜ਼ਿਆਦਾ ਵੱਧ ਰਹੀ ਆ। ਕੱਲੇ ਕੱਲੇ ਰੇਟ ਬਾਰੇ ਦੱਸਾਂਗੇ ਤੇ ਕਿਹੜੀ ਸਬਜ਼ੀ ਕਿੰਨੇ ਰੇਟ ਹੋ ਗਈ ਆ ਤੇ ਕਿਹੜੀ ਸਬਜ਼ੀ ਕਿੰਨੇ ਰੇਟ ਤੇ ਵਿਕ ਰਹੀ ਆ। ਪਿਆਜ਼, ਆਲੂ ਸਭ ਰੇਟਾਂ ਬਾਰੇ ਜਾਣਕਾਰੀ ਦੇਵਾਂਗੇ। ਪਹਿਲਾਂ ਮੇਰੇ ਭਰਾਵਾਂ ਨੂੰ, ਉਹਨਾਂ ਨੂੰ ਬੇਨਤੀ ਹੈ, ਜਿਹੜੇ ਸਾਡੀ ਵੀਡੀਓ ਨੂੰ ਪਹਿਲੀ ਵਾਰ ਵੇਖ ਰਹੇ ਨੇ, ਉਹ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ ਜੀ। ਉਹਨਾਂ ਦੋਸਤਾਂ ਦਾ ਧੰਨਵਾਦ ਜਿਨ੍ਹਾਂ ਨੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕੀਤਾ ਹੋਇਆ ਜੀ। ਇੱਕ ਵਾਰੀ ਝਾਤ ਮਾਰ ਲਓ, ਮੰਡੀ ਦੇ ਵਿੱਚ ਸਾਰੀਆਂ ਸਬਜ਼ੀਆਂ ਆਈਆਂ ਹੋਈਆਂ ਨੇ। ਤੇ ਸਭ ਤੋਂ ਪਹਿਲਾਂ ਟਿੰਡੋ ਦੀ ਗੱਲ ਕਰੀਏ ਤਾਂ 40 ਤੋਂ 45 ਰੁਪਏ ਪ੍ਰਤੀ ਕਿਲੋ ਦੇ ਹਿਸਾਬ ਨਾਲ ਵਿਕ ਰਹੀ ਹੈ ਜੀ। ਰੇਟ ਬਹੁਤ ਕਾਫੀ ਜ਼ਿਆਦਾ ਤੇਜ਼ ਹੈ ਜੀ ਇਹਦਾ। ਨਾਲ ਹੀ ਪਏ ਕੱਦੂ ਦੀ ਗੱਲ ਕਰੀਏ ਤਾਂ ਦੋਸਤੋ, ਕੱਦੂ ਦਾ ਰੇਟ ਵੀ ਕਾਫੀ ਹੋ ਗਿਆ, ਯਾਨੀ ਕਿ 45 ਤੋਂ 50 ਰੁਪਏ ਤੱਕ ਹੋ ਗਿਆ ਜੀ। ਜੇ ਬੈਂਗਣ ਦੀ ਗੱਲ ਕਰੀਏ ਤਾਂ ਇਹਦਾ ਰੇਟ ਵੀ 30 ਤੋਂ 35 ਰੁਪਏ ਕਿਲੋ ਤੱਕ ਪਹੁੰਚ ਗਿਆ ਜੀ। ਜੇ ਅੱਗੇ ਲੋਬੀਏ ਦੀ ਗੱਲ ਕਰਦੇ, ਯਾਨੀ ਕਿ ਚੌਲੇ ਦੀ ਗੱਲ ਕਰੀਏ ਤਾਂ ਇਹ ਵੀ 40-45 ਰੁਪਏ ਕਿਲੋ ਤੱਕ ਪਹੁੰਚ ਗਿਆ ਜੀ। 45-40 ਰੁਪਏ, ਯਾਨੀ ਕਿ ਜਿਹੜਾ ਇੱਧਰਲਾ ਚੌਲਾ ਸੀ 40 ਤੇ ਉਹ ਬਾਬਾ ਜੀ ਵੇਖ ਰਹੇ ਨੇ, ਉਹਦਾ ਰੇਟ 45 ਰੁਪਏ ਕਿਲੋ ਹੋ ਗਿਆ। ਅੱਗੇ ਦੋਸਤੋ ਗਾਹਾਂ ਨਿਗਾਹ ਮਾਰਦੇ ਤੇ ਕਿੱਥੇ ਕੀ ਪਿਆਗਾ। ਬਾਬਾ ਜੀ ਇੱਧਰ ਚੌਲੇ ਪਾ ਰਹੇ ਨੇ ਤੇ ਚੌਲੇ ਦਾ ਰੇਟ ਤੁਹਾਨੂੰ ਦੱਸ ਦਿੱਤਾਗਾ। ਅੱਗੇ ਗੱਲ ਕਰੀਏ ਤਾਂ ਭਿੰਡੀ ਦੀ, ਭਿੰਡੀ ਦਾ ਦੋਸਤੋ ਰੇਟ ਥੋੜਾ ਜਿਹਾ ਕੱਲਾ ਡਾਊਨ ਆ, ਜਿਹੜਾ ਕਿ 25-30 ਰੁਪਏ ਕਿਲੋ ਵਿਕ ਰਹੀ ਹੈ ਜੀ। ਭਿੰਡੀ 25 ਤੋਂ 30 ਰੁਪਏ ਕਿਲੋ ਤੱਕ ਵਿਕ ਰਹੀ ਹੈ ਜੀ। ਭਿੰਡੀ ਬਹੁਤ ਸੋਹਣੀ ਹੈ, ਤੁਹਾਨੂੰ ਦੇਖ ਲਈ ਹੋਣੀ। ਇੱਕ ਨੰਬਰ ਭਿੰਡੀ ਦਾ ਰੇਟ ਆ ਜਿਹੜਾ ਇਹ ਤੁਹਾਨੂੰ ਦੱਸ ਦਿੱਤਾ ਜੀ। ਅੱਗੇ ਗੱਲ ਕਰੀਏ ਤਾਂ ਮਿਰਚ ਦੀ, ਮਿਰਚ ਦਾ ਰੇਟ ਆ ਜਿਹੜਾ ਦੋਸਤੋ ਹਰੀ ਮਿਰਚ ਦਾ 30 ਕੁ ਰੁਪਏ ਕਿਲੋ ਚੱਲ ਰਿਹਾ ਜੀ ਅੱਜ ਦਾ ਰੇਟ ਆ ਜਿਹੜਾ, ਯਾਨੀ ਕਿ 2 ਕੁ ਰੁਪਏ ਬਾਅਦ ਘਟ ਵੀ ਜਾ ਸਕਦਾ, ਯਾਨੀ ਕਿ ਕੁਆਲਿਟੀ ਅਨੁਸਾਰ ਹੁੰਦੇ ਆ ਰੇਟ। ਤੇ ਸਮਾਰ ਕੇ ਤੁਹਾਨੂੰ ਨੇੜੇ ਤੋਂ ਦਿਖਾਉਂਦੇ ਆ, ਮਿਰਚ ਬਹੁਤ ਟੌਪ ਦੀ ਆ, 30 ਰੁਪਏ ਕਿਲੋ ਆ ਜੀ। ਜੇ ਆ ਖੀਰੇ ਦੀ ਗੱਲ ਕਰੀਏ, ਚਾਈਨੀਜ਼ ਖੀਰਾ ਜੀ, ਖੀਰੇ ਦਾ ਰੇਟ ਆ ਜਿਹੜਾ 40 ਰੁਪਏ ਪ੍ਰਤੀ ਕਿਲੋ ਦੇ ਹਿਸਾਬ ਨਾਲ ਵਿਕ ਰਿਹਾ ਜੀ। ਜਿਹੜਾ ਖੀਰੇ ਦਾ ਚਾਈਨੀਜ਼ ਦਾ ਰੇਟ ਆ ਨਾ ਜੀ, ਇਹ ਕਾਫੀ ਦਿਨਾਂ ਤੋਂ ਇੱਥੇ ਟਿਕਿਆ ਹੋਇਆ, ਯਾਨੀ ਕਿ 40 ਕੁ ਰੁਪਏ 'ਤੇ ਚੱਲ ਰਿਹਾ, 35, 40, 40 ਕੁ ਰੁਪਏ ਤੱਕ ਵਿਕ ਰਿਹਾ ਜੀ। ਅੱਗੇ ਦੋਸਤੋ ਗੱਲ ਕਰੀਏ ਤਾਂ ਪੇਠੇ ਦੀ, ਜਿਹੜਾ ਪੇਠੇ ਦਾ ਰੇਟ ਆ ਦੋਸਤੋ 9-10 ਰੁਪਏ ਚੱਲ ਰਿਹਾ ਹੈਗਾ। ਇਹ ਵੀ ਰੇਟ ਇੱਥੇ ਜੀ ਖੜੇ ਨੇ, 11-12 ਤੋਂ ਕਦੇ ਵਧਿਆ ਨਹੀਂ ਪੇਠਾ, ਇੱਥੇ ਜੀ ਚੱਲੀ ਜਾ ਰਿਹਾ। ਵੀਰ ਤੋਂ ਇੱਧਰ ਕੱਦੂ ਦਾ ਪਤਾ ਕੀਤਾ ਸੀ ਤਾਂ ਵੀਰ 45 ਰੁਪਏ ਕਿਲੋ ਬੋਲ ਰਿਹਾ ਸੀਗਾ। ਜੇ ਕੱਲ ਦੋਸਤੋ ਅਚਾਰੀ ਅੰਬ ਦੀ ਗੱਲ ਕਰੀਏ, ਅੱਜ ਥੋੜਾ ਜਿਹਾ ਰੇਟ ਵਧਿਆ ਹੋਇਆ ਅਚਾਰੀ ਅੰਬ ਦਾ, ਜਾਣੀ ਕਿ ਪਹਿਲਾਂ 15 ਕੁ ਰੁਪਏ ਹੁੰਦਾ ਸੀ, ਅੱਜ 16 ਰੁਪਏ ਰੇਟ ਆ ਇਹ ਅਚਾਰੀ ਅੰਬ ਦਾ, ਕੱਚੇ ਅੰਬ ਦਾ। ਦੱਸ ਦਈਏ ਦੋਸਤੋ, ਥੋੜ੍ਹਾ ਜਿਹਾ ਮਾਮੂਲੀ ਜਿਹਾ ਵਾਧਾ ਹੋਇਆ ਹੈਗਾ, 16 ਕੁ ਰੁਪਏ ਰੇਟ ਚੱਲ ਰਿਹਾ ਜੀ ਅੱਜ। ਅੰਬ ਇੱਕ ਨੰਬਰ ਹੈਗਾ, ਟੌਪ ਕੁਆਲਿਟੀ ਦੇ ਵਿੱਚ ਹੈ, 16 ਰੁਪਏ ਪ੍ਰਤੀ ਕਿਲੋ ਦੇ ਹਿਸਾਬ ਨਾਲ। ਕਰੇਲੇ ਦੀ ਗੱਲ ਕਰੀਏ ਤਾਂ ਦੋਸਤੋ, ਮੰਡੀ ਦੇ ਵਿੱਚ ਬਹੁਤ ਘੱਟ ਆਇਆ। ਕਰੇਲੇ ਦਾ ਰੇਟ ਅੱਜ ਕਾਫੀ ਤੇਜ਼ ਆ ਦੋਸਤੋ। ਕਰੇਲੇ ਦਾ ਰੇਟ ਬੋਲ ਰਹੇ ਸੀ ਵੀਰ ਜੀ ਤੇ ਪਤਾ ਕੀਤਾ 40 ਰੁਪਏ ਕਿਲੋ, 40-45 ਆਮ ਵਿਕ ਰਿਹਾ ਜੀ ਅੱਜ ਕਰੇਲਾ। ਕਰੇਲੇ ਦਾ ਰੇਟ ਅੱਜ ਤੇਜ਼ ਰਿਹਾ ਦੋਸਤੋ। ਭਿੰਡੀ ਦਾ ਰੇਟ ਤੁਹਾਨੂੰ ਦੱਸ ਹੀ ਦਿੱਤਾ ਸੀ ਦੋਸਤੋ, 30 ਕੁ ਰੁਪਏ ਕਿਲੋ, 25-30 ਰੁਪਏ ਕਿਲੋ ਚੱਲ ਰਿਹਾ ਜੀ। ਅੱਗੇ ਦੋਸਤੋ ਚੱਲਦੇ ਹਾਂ ਤੇ ਕਿਸੇ ਹੋਰ ਸਬਜ਼ੀ ਵੱਲ ਝਾਤ ਮਾਰਦੇ ਹਾਂ। ਤੇ ਵੀਰ ਕਰੇਲਾ ਵਾਰ-ਵਾਰ ਦੇਖ ਰਿਹਾ ਹੈਗਾ ਕਿਉਂਕਿ ਕਰੇਲਾ ਅੱਜ ਮੰਡੀ ਦੇ ਵਿੱਚ ਘੱਟ ਆ। ਬੈਂਗਣ ਦੀ ਗੱਲ ਕਰੀਏ ਤਾਂ 30 ਕੁ ਰੁਪਏ ਚੱਲ ਰਿਹਾ ਜੀ, ਉਸ ਸਾਈਡ ਤੇ ਪਿਆ ਬਾਈ ਦੇ ਪਿੱਛੇ ਹੋ ਗਿਆ। ਦੋਸਤੋ, ਸਬਜ਼ੀਆਂ ਦੇ ਸਰਦਾਰ, ਜੇ ਟਮਾਟਰ ਦੀ ਗੱਲ ਕਰਦੇ ਹਾਂ ਤਾਂ ਟਮਾਟਰ ਦੇ ਰੇਟ ਕਾਫੀ ਉੱਪਰ ਨੂੰ ਵਗ ਗਏ ਨੇ, ਜਿਹੜੇ ਅੱਜ ਤੋਂ ਕਾਫੀ ਦਿਨ ਪਹਿਲਾਂ 5 ਤੋਂ 7 ਰੁਪਏ ਕਿਲੋ ਹੁੰਦਾ ਸੀ, 40 ਰੁਪਏ ਪ੍ਰਤੀ ਕਿਲੋ ਹੋ ਗਿਆ ਜੀ ਟਮਾਟਰ। ਟਮਾਟਰ ਦੇ ਰੇਟ ਵਿੱਚ ਕਾਫੀ ਵਾਧਾ ਹੋਇਆ ਗਾ ਦੋਸਤੋ। ਅੱਗੇ ਫੇਰ ਚੱਲਦੇ ਹਾਂ, ਦੇਖਦੇ ਹਾਂ ਕਿਹੜੀ ਸਬਜ਼ੀ ਦੇਖੇ ਦਿਖਾਈਏ ਤੁਹਾਨੂੰ। ਗਾਜਰ ਦੀ ਗੱਲ ਕਰੀਏ ਤਾਂ ਦੋਸਤੋ, ਗਾਜਰ ਦਾ ਰੇਟ ਆ ਜਿਹੜਾ ਕਾਫੀ ਦਿਨਾਂ ਤੋਂ ਇੱਥੇ ਟਿਕਿਆ ਹੋਇਆ, ਜਾਣੀ ਕਿ ਤੁਹਾਨੂੰ ਦੱਸ ਦਈਏ 25 ਤੋਂ 30 ਰੁਪਏ ਕਿਲੋ ਤੱਕ ਹੀ ਹੈ ਜੀ। ਪੇਠੇ ਦਾ ਰੇਟ ਤੁਹਾਨੂੰ ਦੱਸ ਦਿੱਤਾ ਸੀ, 10 ਕੁ ਰੁਪਏ ਕਿਲੋ, 9-10 ਰੁਪਏ ਚੱਲ ਰਿਹਾ ਜੀ। ਕਦੇ ਰੁਪਈਆ ਧੇਲੀ ਘੱਟ ਵੀ ਜਾਂਦਾ। ਖੀਰੇ ਦਾ ਰੇਟ ਉਹੀ ਸੇਮ ਵੀਰ ਨੇ ਦੱਸਿਆ, ਗਾਜਰਾਂ ਦਾ ਰੇਟ ਵੀ ਇੱਧਰਲੇ ਵੀਰ ਨੇ ਸੇਮ ਦੱਸਿਆ 30 ਰੁਪਏ ਕਿਲੋ। ਤੇ ਖੀਰਾ ਚਾਈਨੀਜ਼ ਜੋ ਤੁਸੀਂ ਦੇਖ ਰਹੇ ਹੋ, ਇਹ 40 ਰੁਪਏ ਪ੍ਰਤੀ ਕਿਲੋ ਦੇ ਹਿਸਾਬ ਨਾਲ ਗੱਲ ਵਿਕ ਰਿਹਾ ਜੀ। ਜੇ ਗੱਲ ਕਰੀਏ ਨਿੰਬੂ ਦੀ, ਨਿੰਬੂ ਦਾ ਰੇਟ ਦੋਸਤੋ ਉੱਥੇ ਟਿਕਿਆ 70-75 ਰੁਪਏ ਕਿਲੋ ਚੱਲ ਰਿਹਾ ਜੀ। ਆਹ ਅਦਰਕ ਪਿਆ, ਅਦਰਕ ਦਾ ਜਿਹੜਾ ਰੇਟ ਆ 200 ਰੁਪਏ ਕਿਲੋ ਤੱਕ ਚੱਲ ਰਿਹਾ ਜੀ। ਲਸਣ ਦਾ ਰੇਟ ਦੀ ਵੀ ਜਾਣਕਾਰੀ ਦੇ ਦਈਏ, ਲਸਣ ਦਾ ਰੇਟ ਵੀ ਇੱਥੇ 200-250 ਰੁਪਏ ਤੱਕ ਚੱਲ ਰਿਹਾ ਜੀ। ਜੇ ਦੋਸਤੋ ਅਰਬੀ ਦੀ ਗੱਲ ਕਰੀਏ ਤਾਂ ਅਰਬੀ ਦਾ ਰੇਟ ਵੀ ਸਮੇਂ ਰੇਟਾਂ ਤੇ ਟਿਕਿਆ ਹੋਇਆ, ਉੱਥੇ ਕਈ ਦਿਨਾਂ ਤੋਂ 40-45 ਰੁਪਏ ਕਿਲੋ ਤੱਕ ਹੀ ਵਿਕ ਰਹੀ ਆ ਅਰਬੀ। ਅੱਗੇ ਦੋਸਤੋ ਗੇੜਾ ਦਿੰਦੇ ਹਾਂ ਮੰਡੀ ਦੇ ਵਿੱਚ, ਦੇਖਦੇ ਹਾਂ ਤੇ ਕਿਹੜੀ ਸਬਜ਼ੀ ਹੋਰ ਰਹਿ ਗਈ ਤੇ ਆਪਾਂ ਉਹਦੇ ਬਾਰੇ ਤੁਹਾਨੂੰ ਜਾਣਕਾਰੀ ਦੇਵਾਂਗੇ। ਨਿੰਬੂ ਦਾ ਰੇਟ ਇੱਧਰ ਵੀ ਭਰਾ ਤੋਂ ਪੁੱਛਿਆ ਤੇ ਇਹਨੇ ਵੀ ਉਹੀ ਦੱਸਿਆ 75 ਰੁਪਏ ਕਿਲੋ। ਜੇ ਦੋਸਤੋ ਪਿਆਜ਼ ਦੀ ਗੱਲ ਕਰੀਏ ਤਾਂ ਪਿਆਜ਼ ਦੇ ਰੇਟ ਥੋੜ੍ਹੇ ਜਿਹੇ ਉੱਥੇ ਹੀ ਖੜ੍ਹੇ ਨੇ, 30 ਤੋਂ 35 ਰੁਪਏ ਕਿਲੋ ਤੱਕ ਵਿਕ ਰਿਹਾ ਜੀ, ਯਾਨੀ ਕਿ 35 ਰੁਪਏ ਟੌਪ ਕੁਆਲਿਟੀ ਹੈ, ਸੁੱਕਾ ਪਿਆਜ਼ ਹੈ ਜੀ। ਇੱਕ ਨੰਬਰ ਲਾਲ ਪਿਆਜ਼ ਦਾ ਰੇਟ ਅੱਜ 35 ਕੁ ਰੁਪਏ ਤੱਕ ਕਿਲੋ ਤੱਕ ਰਿਹਾ ਜੀ। 30 ਤੋਂ ਸ਼ੁਰੂਆਤ ਆ, ਜਾਣੀ ਕਿ ਉਹ ਥੋੜ੍ਹੀ ਜਿਹੀ ਡਾਊਨ ਕੁਆਲਿਟੀ ਹੁੰਦੀ ਆ ਦੋਸਤੋ, ਦੱਸ ਦਈਏ। ਤੇ ਆਲੂ ਦੀ ਗੱਲ ਕਰੀਏ ਤਾਂ ਆਲੂ ਦਾ ਗੱਟਾ ਉਹੀ 950 ਰੁਪਏ ਦਾ ਜੀ। ਜੇ ਗੱਲ ਕਰਦੇ ਹਾਂ ਤਾਂ ਗਵਾਰ ਫਲੀ ਦੀ, ਗਵਾਰ ਫਲੀ ਦਾ ਰੇਟ ਦੋਸਤੋ ਕੱਲ੍ਹ ਵਾਲਾ ਜਾਣੀ ਕਿ 45 ਤੋਂ 50 ਰੁਪਏ, ਸੌਰੀ ਸੌਰੀ ਜੀ, 50 ਤੋਂ 55 ਰੁਪਏ ਚੱਲ ਰਿਹਾ ਜੀ, ਉਹੀ ਸੇਮ ਰੇਟ ਚੱਲ ਰਿਹਾ। ਗਵਾਰ ਫਲੀ ਵੱਡੀ ਗਵਾਰ ਫਲੀ ਹੈ ਜੀ।
ਤੇ ਅੱਗੇ ਹੋਰ ਦੇਖਦੇ ਹਾਂ ਜੀ, ਗਵਾਰ ਫਲੀ ਬਾਰੇ ਤੁਹਾਨੂੰ ਦੱਸ ਦਿੱਤਾ। ਤੇ ਜੇ ਗੱਲ ਕਰੀਏ ਦੋਸਤੋ ਅੱਗੇ ਆਪਾਂ ਬੈਂਗਣ ਦੀ, ਬੈਂਗਣ ਦਾ ਰੇਟ ਗੋਲ ਦਾ 35 ਰੁਪਏ ਦੱਸਿਆ ਭਰਾ ਨੇ, 35 ਰੁਪਏ ਪ੍ਰਤੀ ਕਿਲੋ। ਜਾਣੀ ਕਿ ਸਾਰੀਆਂ ਸਬਜ਼ੀਆਂ ਦੇ ਹੀ ਰੇਟ ਤੇਜ਼ ਨੇ ਦੋਸਤੋ, ਕੁਛ ਵੀ ਖਾਣ ਦਾ ਰਿਹਾ ਨਹੀਂ। ਪਾਲਕ ਦੀ ਗੱਲ ਕਰੀਏ ਤਾਂ ਗੁੱਸੀ ਲੈਣੀ ਤਾਂ 20 ਰੁਪਏ ਪ੍ਰਤੀ ਗੁੱਸੀ ਦੇ ਹਿਸਾਬ ਨਾਲ ਵਿਕ ਰਿਹਾ ਜੀ। ਇਹ ਰਿਟੇਲ ਦਾ ਰੇਟ ਹੈ ਜੀ ਇਹਨਾਂ ਦਾ ਗੁੱਸੀ ਵਾਲਾ। ਕਿਲੋਆਂ ਦੇ ਰੇਟ ਜਾਣੀ ਕਿ ਇਦੋਂ ਘੱਟ ਹੁੰਦੇ ਜੇ ਇਕੱਠਾ ਕੁਆਂਟੀਟੀ ਦੇ ਵਿੱਚ ਖਰੀਦਣਾ ਤੁਸੀਂ ਨੇ। ਤੇ ਦੋਸਤੋ ਮੰਡੀ ਦਾ ਖੀਰੇ ਦੀ ਗੱਲ ਕਰੀਏ ਤਾਂ ਇਹ ਦੋਸਤੋ 20 ਤੋਂ 25 ਰੁਪਏ ਪ੍ਰਤੀ ਕਿਲੋ ਦੇ ਹਿਸਾਬ ਨਾਲ ਵਿਕ ਰਿਹਾ ਜੀ। ਦੇਸੀ ਖੀਰਾ ਇਹ ਆਪਣਾ।